ਕੰਮ ਬੇਸ਼ੱਕ ਛੋਟੇ ਤੋਂ ਸ਼ੁਰੂ ਕੀਤਾ ਜਾਵੇ, ਲੇਕਿਨ ਜੇ ਪੂਰੀ ਮਿਹਨਤ ਅਤੇ ਲਗਨ ਦੇ ਨਾਲ ਕੀਤਾ ਜਾਵੇ ਤਾਂ ਉਹ ਕੰਮ ਛੋਟੇ ਤੋਂ ਇੱਕ ਦਿਨ ਵੱਡਾ ਹੋ ਹੀ ਜਾਂਦਾ ਹੈ। ਇਸ ਹੀ ਇੱਕ ਉਦਾਹਰਣ ਨਾਲ ਬਟਾਲਾ ਦੀ ਇੱਕ ਜੋੜੀ ਹੈ, ਜਿਸ ਦੀ ਬਣਾਈ ਪੂਰੀ ਕਚੌੜੀ ਹਰ ਸ਼ਹਿਰ ਵਾਸੀ ਨੂੰ ਬੇਤਾਬ ਕਰ ਦਿੰਦੀ ਹੈ। ਦੱਸ ਦੇਈਏ, ਹਰ ਐਤਵਾਰ ਲੋਕਾਂ ਨੂੰ ਬਟਾਲੇ ਦੇ ਨਹਿਰੂ ਗੇਟ 'ਚ ਕਚੌੜੀ ਅਤੇ ਪੂਰੀ ਛੋਲੇ ਵੇਚ ਰਹੇ ਪਤੀ ਪਤਨੀ ਦੀ ਆਪਣੀ ਮਿਹਨਤ ਕਰ ਆਪਣੀ ਇੱਕ ਵੱਖਰੀ ਪਹਿਚਾਨ ਬਣਾ ਲਈ ਗਈ ਹੈ। ਪਤੀ ਪਤਨੀ ਦੋਵੇਂ ਮਿਲ ਕੇ ਮਿਹਨਤ ਕਰਦੇ ਨੇ ਅਤੇ ਆਪਣੀ ਮਿਹਨਤ ਸਦਕਾ ਹੁਣ ਚੰਗਾ ਕਮਾ ਰਹੇ ਨੇ। ਪਤੀ ਪਤਨੀ ਪੂਰਾ ਹਫਤਾ ਆਪਣੇ ਵੱਖ-ਵੱਖ ਕੰਮਾਂ 'ਚ ਰੁੱਝੇ ਰਹਿੰਦੇ ਨੇ, ਪਰ ਐਤਵਾਰ ਨੂੰ ਇਕੱਠੇ ਪੂਰੀ ਛੋਲੇ ਅਤੇ ਕਚੌੜੀ ਦਾ ਸਟਾਲ ਲਗਾ ਕੇ ਆਪਣੀ ਆਮਦਨ ਵਿੱਚ ਹੋਰ ਵਾਧਾ ਕਰ ਰਹੇ ਨੇ। ਦੱਸ ਦਈਏ, ਪਤੀ ਆਕਾਸ਼ ਨੇ ਦੱਸਿਆ ਹੈ ਕਿ ਉਹ ਖੁਦ ਤਾਂ ਰੋਜ਼ਾਨਾ ਫਾਸਟ ਫੂਡ ਦਾ ਕੰਮ ਕਰਦਾ ਹੈ ਅਤੇ ਉਸ ਦੀ ਪਤਨੀ ਵੀ ਇੱਕ ਕਾਸਮੈਟਿਕ ਦੀ ਦੁਕਾਨ ਤੇ ਕੰਮ ਕਰਦੀ ਹੈ ਅਤੇ ਉਸ ਤੋਂ ਇਲਾਵਾ ਆਪਣੇ ਪਰਿਵਾਰ ਦੀ ਚੰਗੀ ਗੁਜ਼ਰ ਬਸਰ ਹੋ ਜਾਵੇ, ਇਸ ਲਈ ਐਤਵਾਰ ਨੂੰ ਸਾਰਾ ਪਰਿਵਾਰ, ਉਸ ਦੀ ਪਤੀ ਪਤਨੀ, ਸੱਸ ਅਤੇ ਉਸ ਦਾ ਖੁਦ ਇੱਕ ਕਚੌੜੀ ਅਤੇ ਪੂਰੀ ਦੇ ਸਟਾਲ ਲਗਾ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਪਾਇਆ ਜਾ ਰਿਹਾ ਹੈ। ਉਹ ਹਰ ਐਤਵਾਰ ਸਵੇਰੇ ਛੇ ਵਜੇ ਤੋਂ ਕੰਮ ਸ਼ੁਰੂ ਕਰਦੇ ਨੇ ਤਾਂ ਗ੍ਰਾਹਕ ਵੀ ਉਹਨਾਂ ਨੂੰ ਉਡੀਕਦੇ ਰਹਿੰਦੇ ਨੇ। ਲੋਕ ਵੱਡੀਆਂ ਦੁਕਾਨਾਂ ਛੱਡ ਕੇ ਦੂਰ-ਦੂਰ ਤੋਂ ਉਹਨਾਂ ਕੋਲ ਆਉਂਦੇ ਨੇ ਤੇ ਪਤੀ ਪਤਨੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ੁਰੂ 'ਚ ਹੀ ਕੁਝ ਦਿੱਕਤਾਂ ਪੇਸ਼ ਆਈਆਂ ਸਨ, ਪਰ ਉਹਨਾਂ ਨੇ ਮਨ ਵਿੱਚ ਧਾਰ ਰੱਖਿਆ ਸੀ ਕਿ ਇਸ ਕੰਮ ਨੂੰ ਅੱਗੇ ਲੈ ਕੇ ਜਾਣਾ ਹੈ, ਇਸ ਲਈ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਅਤੇ ਹੁਣ ਤਾਂ ਉਹਨਾਂ ਲਈ ਇਹ ਖੁਦ ਵੀ ਵਧੀਆ ਰੋਜ਼ਗਾਰ ਬਣ ਚੁੱਕਿਆ ਹੈ। ਤੇ ਆਓ ਹੁਣ ਗੱਲਬਾਤ ਕਰਦੇ ਹਾਂ ਇਹਨਾਂ ਦੋਹਾਂ ਪਤੀ ਪਤਨੀਆਂ ਦੇ ਨਾਲ, ਜਿਨ੍ਹਾਂ ਨੇ ਆਪਣੀ ਵੱਖਰੀ ਪਹਿਚਾਨ ਬਣਾਈ ਹੈ।
ਆਪਣਾ ਨਾਮ ਦੱਸ ਦਿਓ।
ਨਾਮ ਆਕਾਸ਼। ਇਹ ਸ਼ਨੀਵਾਰ ਤੇ ਲੱਗਦੇ ਆ, ਮਤਲਬ ਪੂਰੀ ਰਾਤ ਹੀ ਚੱਲਦੇ ਰਹਿੰਦੇ ਆ। ਮਤਲਬ ਆਲੂ ਛਿਲਨੇ ਆ, ਛੋਲੇ ਉਬਾਲਨੇ ਆ, ਚਟਨੀ ਭਰਨੀ, ਲਿਫਾਫੇ ਭਰਨੀ, ਰੇਹੜੀ ਸਾਫ਼ ਕਰਨੀ ਆ। ਰੇਹੜੀ ਤਿਆਰ ਕਰਕੇ ਇੱਥੇ ਪੰਜ ਛੇ ਵਜੇ ਨਾਲ ਇੱਥੇ ਆ ਜਾਈਦਾ। ਪੰਜ ਛੇ ਵਜੇ ਤੇ ਜਦੋਂ ਰੇਹੜੀ ਲਾਣਾ, ਉਦੋਂ ਤੋਂ ਗਾਹਕ ਚਾਲੂ ਹੋ ਜਾਂਦੇ।
ਗਾਹਕ ਸਵੇਰੇ ਪੰਜ ਛੇ ਵਜੇ ਸ਼ੁਰੂ ਹੋਏ।
ਹਾਂ, ਪੰਜ ਛੇ ਵਜੇ ਡਿੱਗਦੇ ਰਹਿੰਦੇ ਗਾਹਕ, ਕਦੋਂ ਆਵੇ ਤੇ ਕਦੋਂ ਕਚੌਰੀਆਂ ਲਵਾਂ।
ਮਤਲਬ ਉਡੀਕ ਰਹਿੰਦੀ ਹੈ ਕਿ ਯਾਰ ਫਾਸਟ ਫੂਡ ਕਦੋਂ ਆਏਗਾ ਤੇ ਕਦੋਂ
ਹਾਂ, ਹਾਂਜੀ ਹਾਂਜੀ।
ਤੇ ਉੱਦਾਂ ਰੂਟੀਨ 'ਚ ਕੀ ਕੰਮ ਕਰਦੇ ਹੋ?
ਹਾਂਜੀ, ਜੇ ਉਹ ਡੋਸੇ ਲਾਈਦਾ ਬਚਪਨ ਸਟੋਰ ਲਾਗੇ, dosa, noodle, spring roll, burger.
ਤੇ ਸਾਥ ਕਿਹਦਾ?
Wife भी रहते साथ साथ में, सासू माँ भी रहती साथ में। आज थोड़ी ठीक नहीं है, इसलिए घर में है वो, नहीं तो साथ ही रहते सारे।
ਸਾਰਾ ਪਰਿਵਾਰ ਨਾਲ?
हाँ, परिवार सारे साथ रहते।
ਤੇ ਕਿੰਨੀ ਪ੍ਰੈਪਰੇਸ਼ਨ ਕਰ?
मेरा ये दो बजे तक चलता वा काम।
ਹੁਣ ਲੋਕ ਆਉਂਦੇ ਹੋਣਗੇ ਦੂਰੋਂ ਦੂਰੋਂ ਪੁੱਛ?
ਹਾਂ, ਲੋਕ ਬੜੀ ਦੂਰੋਂ ਦੂਰੋਂ ਆਉਂਦੇ, ਕੋਈ ਅੰਮ੍ਰਿਤਸਰੋਂ ਆਉਂਦੇ, ਧਾਰੀਵਾਲ ਆਉਂਦੇ ਆ, ਜਲੰਧਰੋਂ ਆਉਂਦੇ ਆ, ਬੜੀ ਦੂਰੋਂ ਦੂਰੋਂ ਲੋਕ ਆਉਂਦੇ ਆ, ਕਚੋਰੀਆਂ ਲੈ ਜਾਂਦੇ ਆ।
ਬਸ ਅੰਕਲ, ਵਧੀਆ ਚੱਲਦਾ ਪਿਆ, ਪਰਿਵਾਰ ਸਾਡਾ ਸਾਥ ਨੀ- ਦਿੰਦਾ ਪਿਆ ਵਾ, ਹੋਰ ਕੀ ਚਾਹੀਦਾ ਸਾਨੂੰ?
ਕਿੱਦਾਂ ਦੀ ਰੂਟੀਨ ਰਹਿੰਦੀ ਹੈ ਸਵੇਰ ਤੋਂ?
ਆ ਸਵੇਰ ਤੋਂ ਤਿੰਨ ਵਜੇ ਤੋਂ ਲੈ ਕੇ ਬਸ ਦੋ ਵਜੇ ਤੱਕ, ਉਸ ਤੋਂ ਬਾਅਦ ਫਿਰ ਘਰ ਘਰ ਦਾ ਕਾ- ਘਰ ਦਾ ਵੀ ਸਾਹਮਣਾ ਹੁੰਦਾ ਸਭ ਕੁਝ।
ਉੱਦਾਂ ਰੂਟੀਨ 'ਚ ਵੀ ਕੋਈ ਹੋਰ ਵੀ ਕੰਮ ਕਰਦੇ ਹੋ ਨਾਲ ਜੌਬ?
ਹਾਂਜੀ ਅੰਕਲ ਜੀ, ਪਹਿਲਾਂ ਕਰਦੇ ਸੀ, ਹੁਣ ਛੱਡਿਆ ਹੋਇਆ ਜੀ।
ਕਿੱਥੇ ਜੌਬ ਕਰਦੇ ਹੋ?
ਆ ਕਾਸਮੈਟਿਕ ਦੁਕਾਨ ਤੇ।
ਤੇ ਕਿੱਦਾਂ ਦੀ ਗਾਹਕਾਂ ਦਾ ਕਿੱਦਾਂ ਦਾ ਰਿਸਪੌਂਸ ਰਹਿੰਦਾ ਜਦੋਂ?
ਗਾ ਨਹੀਂ, ਗਾਹਕ ਤੇ ਸਾਡੇ ਬੜੇ ਵਧੀਆ ਨੇ। ਇਸ ਤੋਂ ਹੋਰ ਚਾਹੀਦਾ ਸਾਨੂੰ ਕੀ ਚਾਹੀਦਾ? ਗਾਹਕ ਵੀ ਸਾਡੇ ਸਮਾ- ਵਧੀਆ ਨੇ। ਤੁਹਾਡੀ ਮਿੱਠੀ ਅਹ ਮਿੱਠੀ ਚਟਨੀ ਰਹਿ ਗਈ ਜੇ।
ਕੋਈ ਮਿੱਠੀ ਪਾ ਲਿਓ। ਗਾਹਕਾਂ ਦਾ ਰਿਸਪੌਂਸ ਵਧੀਆ ਰਹਿੰਦਾ?
ਹਾਂਜੀ।
ਤੇ ਇੱਕ ਅਪਲੋਡ ਰਿਹਾ।
ਹੂੰ, ਉਹ ਤਾਂ ਹੈ।
ਕੀ ਕੀ ਸਪੈਸ਼ਲਟੀ ਹੈ ਤੁਹਾਡੀ ਇੱਥੇ?
ਇੱਥੇ ਸਾਡੀ ਆ ਪੂਰੀ ਤੇ ਕਚੋਰੀ।
ਮੈਂ ਦੇਖ ਰਿਹਾ ਕਚੌੜੀ ਦੇ ਗਾਹਕ ਜ਼ਿਆਦਾ ਨੇ।
ਹਾਂਜੀ, ਕਚੋਰੀ ਤੇ ਗਾਹਕ ਜ਼ਿਆਦਾ ਤੇ ਪੂਰੀ ਤੇ ਘੱਟ ਨੇ, ਕਿਉਂਕਿ ਸਾਡੇ ਕਚੋਰੀ ਜ਼ਿਆਦਾ ਲੱਗਦੀ ਜੇ।
ਵੀਹ ਰੁਪਏ ਦੇ।
ਹਾਂਜੀ, ਉਹ ਤੇ ਜਿਹੜੇ ਖਾਂਦੇ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਅਸੀਂ ਵੀ ਖਾਂਦੇ।
ਵੀਹ ਰੁਪਏ ਦੇ।